Phagwara ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਜਲੰਧਰ ਤੋਂ ਮੰਡੀ ਗੋਬਿੰਦਗੜ੍ਹ ਜਾ ਰਿਹਾ ਕੁਆੜ ਨਾਲ ਭਰਿਆ ਟਰੱਕ ਬੱਸ ਸਟੈਂਡ ਨਜ਼ਦੀਕ ਪੁਲ ਤੋਂ ਹੇਠਾਂ ਆ ਰਹੀ ਸਰਵਿਸ ਲਾਈਨ ਤੇ ਬੇਕਾਬੂ ਹੋ ਕੇ ਪਲਟ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਹਾਦਸਾ ਦੇਰ ਰਾਤ ਵਾਪਰਿਆ ਹੈ। ਇਸ ਟਰੱਕ ਦੇ ਹਾਦਸਾਗ੍ਰਸਤ ਹੋਣ ਨਾਲ ਟਰੱਕ ਚਾਲਕ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਵੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀਸੀਆਰ ਮੁਲਾਜ਼ਮਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਟਰੱਕ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਨਾਜ਼ੁਕ ਹਾਲਤ ਦੇ ਚੱਲਦਿਆਂ ਉਸ ਨੂੰ ਜਲੰਧਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਰਾਹਤ ਦੀ ਗੱਲ ਇਹ ਰਹੀ ਕਿ ਹਾਦਸਾਗ੍ਰਸਤ ਟਰੱਕ ਪੁਲ ਤੋਂ ਹੇਠਾਂ ਨਹੀਂ ਡਿੱਗਿਆ, ਨਹੀਂ ਤਾਂ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਹਾਦਸੇ ਤੋਂ ਬਾਅਦ ਜਿੱਥੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਗਈਆਂ, ਉੱਥੇ ਹੀ ਪੁਲਿਸ ਵੱਲੋਂ ਕ੍ਰੇਨ ਦੀ ਮਦਦ ਨਾਲ ਟਰੱਕ ਨੂੰ ਸਾਈਡ ਤੇ ਕਰਵਾਉਣ ਦੇ ਯਤਨ ਵੀ ਕੀਤੇ ਜਾ ਰਹੇ ਸਨ। ਇਸ ਹਾਦਸੇ ਦੌਰਾਨ ਟਰੱਕ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਮਾਮਲਾ ਕੀ ਜਿਹੜਾ ਇੱਥੇ ਅੱਜ?
ਮਾਮਲਾ ਇਹ ਐਕਸੀਡੈਂਟ ਹੋਇਆ ਇੱਕ, ਮੰਨ ਲਓ ਬੈਲੈਂਸ ਵਿਗੜ ਗਿਆ ਟਰੱਕ ਦਾ।
ਹਾਂਜੀ।
ਜਲੰਧਰ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ।
ਤੇ ਸਮਾਨ ਸੀਗਾ ਵਿੱਚ?
ਸਮਾਨ ਜਿਹੜਾ ਇਹ ਆਪਣੇ ਕੁਆੜ ਦਾ ਲੋਡ ਕੀਤਾ ਪਿਆ ਸੀ, ਕੁਆੜ ਦਾ ਜਨਾ
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ਤਕਰੀਬਨ ਰਾਤ ਨੂੰ ਹੋਇਆ ਹੋਇਆ।
ਤੇ ਬੰਦਾ ਠੀਕ ਹੈ ਜੀ, ਡਰਾਈਵਰ ਵਗੈਰਾ?
ਬੰਦੇ ਦੀ ਜਿਹੜੀ ਆ ਲੱਤ ਤੇ ਸੱਟ ਜ਼ਿਆਦਾ, ਸ਼ਾਇਦ ਹੋ ਸਕਦਾ ਪੈਰ ਨੂੰ ਕੱਟਣਾ ਪਵੇ ਤੇ ਲੱਤ ਤੇ।
ਤੇ ਰੈਫਰ ਵਗੈਰਾ ਕਰਤਾ ਉਹਨੂੰ?
ਰੈਫਰ ਜਲੰਧਰ ਦਾ ਕੀਤਾ ਉਹਨਾਂ ਨੂੰ।
ਕੋਈ ਨਾਮ ਵਗੈਰਾ, ਕੋਈ ਪਹਿਚਾਣ ਵਗੈਰਾ ਹੋਈ?
ਕਲੀਅਰ ਹੋਇਆ ਨਾਮ ਕੀ ਉਹਨਾਂ ਦਾ।
ਤੇ ਕਿੱਥੋਂ ਕਿੱਥੇ ਆ ਰਹੇ ਸੀ?
ਇਹ ਜਲੰਧਰ ਤੋਂ ਮੰਡੀ ਗੋਬਿੰਦਗੜ੍ਹ ਜਾ ਰਿਹਾ ਸੀ।
Phagwara ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਜਲੰਧਰ ਤੋਂ ਮੰਡੀ ਗੋਬਿੰਦਗੜ੍ਹ ਜਾ ਰਿਹਾ ਕੁਆੜ ਨਾਲ ਭਰਿਆ ਟਰੱਕ ਬੱਸ ਸਟੈਂਡ ਨਜ਼ਦੀਕ ਪੁਲ ਤੋਂ ਹੇਠਾਂ ਆ ਰਹੀ ਸਰਵਿਸ ਲਾਈਨ ਤੇ ਬੇਕਾਬੂ ਹੋ ਕੇ ਪਲਟ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਹਾਦਸਾ ਦੇਰ ਰਾਤ ਵਾਪਰਿਆ ਹੈ। ਇਸ ਟਰੱਕ ਦੇ ਹਾਦਸਾਗ੍ਰਸਤ ਹੋਣ ਨਾਲ ਟਰੱਕ ਚਾਲਕ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਵੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀਸੀਆਰ ਮੁਲਾਜ਼ਮਾਂ ਨੇ ਦੱਸਿਆ ਕਿ ਇਸ ਹਾਦਸੇ ਵਿੱਚ ਟਰੱਕ ਚਾਲਕ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਪਰ ਨਾਜ਼ੁਕ ਹਾਲਤ ਦੇ ਚੱਲਦਿਆਂ ਉਸ ਨੂੰ ਜਲੰਧਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਰਾਹਤ ਦੀ ਗੱਲ ਇਹ ਰਹੀ ਕਿ ਹਾਦਸਾਗ੍ਰਸਤ ਟਰੱਕ ਪੁਲ ਤੋਂ ਹੇਠਾਂ ਨਹੀਂ ਡਿੱਗਿਆ, ਨਹੀਂ ਤਾਂ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਹਾਦਸੇ ਤੋਂ ਬਾਅਦ ਜਿੱਥੇ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗ ਗਈਆਂ, ਉੱਥੇ ਹੀ ਪੁਲਿਸ ਵੱਲੋਂ ਕ੍ਰੇਨ ਦੀ ਮਦਦ ਨਾਲ ਟਰੱਕ ਨੂੰ ਸਾਈਡ ਤੇ ਕਰਵਾਉਣ ਦੇ ਯਤਨ ਵੀ ਕੀਤੇ ਜਾ ਰਹੇ ਸਨ। ਇਸ ਹਾਦਸੇ ਦੌਰਾਨ ਟਰੱਕ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਮਾਮਲਾ ਕੀ ਜਿਹੜਾ ਇੱਥੇ ਅੱਜ?
ਮਾਮਲਾ ਇਹ ਐਕਸੀਡੈਂਟ ਹੋਇਆ ਇੱਕ, ਮੰਨ ਲਓ ਬੈਲੈਂਸ ਵਿਗੜ ਗਿਆ ਟਰੱਕ ਦਾ।
ਹਾਂਜੀ।
ਜਲੰਧਰ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ।
ਤੇ ਸਮਾਨ ਸੀਗਾ ਵਿੱਚ?
ਸਮਾਨ ਜਿਹੜਾ ਇਹ ਆਪਣੇ ਕੁਆੜ ਦਾ ਲੋਡ ਕੀਤਾ ਪਿਆ ਸੀ, ਕੁਆੜ ਦਾ ਜਨਾ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ਤਕਰੀਬਨ ਰਾਤ ਨੂੰ ਹੋਇਆ ਹੋਇਆ।
ਤੇ ਬੰਦਾ ਠੀਕ ਹੈ ਜੀ, ਡਰਾਈਵਰ ਵਗੈਰਾ?
ਬੰਦੇ ਦੀ ਜਿਹੜੀ ਆ ਲੱਤ ਤੇ ਸੱਟ ਜ਼ਿਆਦਾ, ਸ਼ਾਇਦ ਹੋ ਸਕਦਾ ਪੈਰ ਨੂੰ ਕੱਟਣਾ ਪਵੇ ਤੇ ਲੱਤ ਤੇ।
ਤੇ ਰੈਫਰ ਵਗੈਰਾ ਕਰਤਾ ਉਹਨੂੰ?
ਰੈਫਰ ਜਲੰਧਰ ਦਾ ਕੀਤਾ ਉਹਨਾਂ ਨੂੰ।
ਕੋਈ ਨਾਮ ਵਗੈਰਾ, ਕੋਈ ਪਹਿਚਾਣ ਵਗੈਰਾ ਹੋਈ?
ਕਲੀਅਰ ਹੋਇਆ ਨਾਮ ਕੀ ਉਹਨਾਂ ਦਾ।
ਤੇ ਕਿੱਥੋਂ ਕਿੱਥੇ ਆ ਰਹੇ ਸੀ?
ਇਹ ਜਲੰਧਰ ਤੋਂ ਮੰਡੀ ਗੋਬਿੰਦਗੜ੍ਹ ਜਾ ਰਿਹਾ ਸੀ।